ਅ, ਜਗਵੰਤ ਜੀ, ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ।
ਗਗਨ ਜੀ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਜਗਵੰਤ ਜੀ। ਅੱਜ ਫਿਰ ਕਿਹੜਾ ਰੰਗ ਲੈ ਕੇ ਪਹੁੰਚੇ ਹੋ? ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਹਾਡੀ ਬਦੌਲਤ ਅੱਜ ਸਾਨੂੰ ਆਰਾਧਨਾ ਜੀ ਹੋਰਾਂ ਦੀ ਆਵਾਜ਼ ਸੁਣਨ ਨੂੰ ਮਿਲੀ।
ਜੀ ਬਿਲਕੁਲ, ਇੱਕ ਅਲੱਗ
ਬਹੁਤ ਸੋਹਣੀ ਆਵਾਜ਼ ਦੇ ਮਾਲਕ ਨੇ ਔਰ ਬੜੀਆਂ ਪਿਆਰੀਆਂ ਉਹਨਾਂ ਦੀਆਂ ਗੱਲਾਂ।
ਜੀ।
ਬਹੁਤ ਵਧੀਆ ਲੱਗਿਆ ਕਿ ਅੱਜ ਇਸ ਵਿਹੜੇ ਦੇ ਵਿੱਚ ਤੁਹਾਡੀ ਬਦੌਲਤ ਪਹੁੰਚੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਗਗਨ ਜੀ, ਮੈਂ ਇੱਕ ਇੱਕ ਹੋਰ ਜੋੜਦਾ ਉਹਨਾਂ ਦੇ ਬਾਰੇ।
ਹੂੰ ਹੂੰ।
ਜਿੰਨੇ ਵੀ ਮਸ਼ਹੂਰ ਕਲਾਕਾਰ ਹੈਗੇ ਆ ਨਾ ਜੀ,
ਹੂੰ।
ਚਾਹੇ ਉਹ ਲਤਾ ਮੰਗੇਸ਼ਕਰ ਹੈ, ਆਸ਼ਾ ਭੋਂਸਲੇ ਹੈ, ਅਨੁਰਾਧਾ ਪੌੜਵਾਲ ਹੈ, ਉਹਨਾਂ ਦੇ ਗਾਣੇ ਜਿਹੜੇ ਵੀ ਫਿਲਮਾਂ ਦੇ ਵਿੱਚ ਆਏ ਨਾ, ਸਭ ਤੋਂ ਪਹਿਲਾਂ ਆਰਾਧਨਾ ਜੀ ਨੇ ਡੱਬ ਕੀਤੇ ਆ, ਹੈ ਨਾ।
ਹੂੰ। ਕਿਆ ਬਾਤ ਹੈ।
ਇਹ ਇਹਨਾਂ ਨੇ, ਹਾਂਜੀ, ਉਹਨਾਂ ਨੇ ਸੰਗੀਤਕਾਰਾਂ ਦੇ ਨਾਲ ਬੈਠ ਕੇ ਉਹ ਗਾਣੇ ਬਣਾਏ, ਲਾਸਟ ਵਿੱਚ ਆ ਕੇ ਉਹ ਅਸਲੀ ਕਲਾਕਾਰ ਆਉਂਦੇ ਸੀਗੇ ਤਾਂ ਫਿਰ ਆਪਣੀ ਆਵਾਜ਼ ਦਿੰਦੇ ਸੀਗੇ।
ਵਾਹ ਜੀ ਵਾਹ, ਕਿਆ ਬਾਤ ਹੈ। ਸੋ ਵਾਕਈ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਆਪਣੇ ਆਪ ਦੇ ਵਿੱਚ ਇੰਨੇ ਵੱਡੇ ਕਲਾਕਾਰ ਨੇ ਆਰਾਧਨਾ ਜੀ, ਜਿਨ੍ਹਾਂ ਦਾ ਸਾਨੂੰ ਇਸ ਮੰਚ ਤੇ ਸੁਣਨ ਦਾ ਇੱਕ ਮੌਕਾ ਮਿਲਿਆ। ਸੋ ਬਹੁਤ ਬਹੁਤ ਸ਼ੁਕਰੀਆ ਜਗਵੰਤ ਜੀ, ਸੋਹਣੀ ਜਾਣਕਾਰੀ ਤੁਸੀਂ ਆਰਾਧਨਾ ਜੀ ਹੋਰਾਂ ਬਾਰੇ ਸਾਂਝੀ ਕੀਤੀ ਹੈ। ਸੋ ਵਾਕਈ ਬੜਾ ਵਧੀਆ ਲੱਗਦਾ ਹੈ ਜਦੋਂ ਅਮ, ਵਧੀਆ ਵਧੀਆ ਕਲਾਕਾਰ ਔਰ ਸਮਾਜ ਦੇ ਵਿੱਚ ਅ, ਰਸੂਖਦਾਰ ਅਹੁਦੇ ਤੇ ਪਹੁੰਚੇ ਹੋਏ ਭੈਣ ਭਰਾ ਇਸ ਮੰਚ ਤੇ ਆਉਂਦੇ ਆ, ਇਸ ਵਿਹੜੇ 'ਚ ਆਉਂਦੇ ਆ। ਮੈਨੂੰ ਲੱਗਦਾ ਵੀ ਮੇਰੇ ਲਈ ਇਸ ਤੋਂ ਵੱਡਾ ਖੁਸ਼ੀ ਦਾ ਸਬੱਬ ਨਹੀਂ ਹੋ ਸਕਦਾ ਜੀ। ਤੇ ਅੱਜ ਤੁਸੀਂ ਕੀ ਲੈ ਕੇ ਆਏ ਹੋ?
ਜੀ ਬਿਲਕੁਲ ਜੀ। ਹੈ ਨਾ ਜੀ, ਮੈਂ ਬਸ ਮੈਂ ਇੱਕ ਇੱਕ ਸ਼ੇਰ ਕਵਾਂਗਾ ਜੀ।
ਹੂੰ ਹੂੰ।
ਹੀਰੇ ਅਕਸਰ ਮਿਲਦੇ ਨੇ ਡੂੰਘੀਆਂ ਗਹਿਰਾਈਆਂ 'ਚ।
ਹੂੰ।
ਹੀਰੇ ਅਕਸਰ ਮਿਲਦੇ ਨੇ ਡੂੰਘੀਆਂ ਗਹਿਰਾਈਆਂ 'ਚ, ਪੈਂਦਾ ਹੈ ਹਾਸਲ ਕਰਨ ਲਈ ਕੋਇਲਾ ਫਰੋਲਣਾ।
ਵਾਹ। ਕਿਆ ਬਾਤ ਹੈ।
ਹੈ ਜੀ, ਤੇ ਬਹੁਤ ਸਾਰਾ ਮੈਂ ਕੋਲਾ ਫਰੋਲ ਕੇ ਤੁਹਾਡੇ ਸਾਹਮਣੇ ਹੀਰਾ ਪੇਸ਼ ਕੀਤਾ ਜੀ।
ਹੂੰ। ਵਾਹ ਜੀ ਵਾਹ, ਕਿਆ ਬਾਤ ਹੈ।
ਕਹਿੰਦੇ ਜੀ, ਆਲੋਚਨਾ ਤੋਂ ਬਿਨਾਂ ਸੁਧਾਰ ਹੋ ਨਹੀਂ ਸਕਦਾ।
ਹੂੰ। ਬਿਲਕੁਲ।
ਨਿਮਰਤਾ ਤੋਂ ਬਿਨਾਂ ਵਿਚਾਰ ਹੋ ਨਹੀਂ ਸਕਦਾ।
ਹੂੰ।
ਆਲੋਚਨਾ ਤੋਂ ਬਿਨਾਂ ਸੁਧਾਰ ਹੋ ਨਹੀਂ ਸਕਦਾ।
ਬਿਲਕੁਲ।
ਸੈਂਕੜੇ ਪਰਮਾਣੂਆਂ ਤੋਂ ਜ਼ਿਆਦਾ ਹੈ ਮਾਰ ਹੁੰਦੀ।
ਹੂੰ।
ਸੈਂਕੜੇ ਪਰਮਾਣੂਆਂ ਤੋਂ ਜ਼ਿਆਦਾ ਹੈ ਮਾਰ ਹੁੰਦੀ, ਕਲਮ ਤੋਂ ਬੜਾ ਕੋਈ ਹਥਿਆਰ ਹੋ ਨਹੀਂ ਸਕਦਾ।
ਹੂੰ। ਵਾਹ ਜੀ ਵਾਹ।
ਰੋਜ਼ ਦੀ ਰੋਜ਼ ਦੁਹਰਾਓ ਵਾਪਸ ਘਰ ਆ ਕੇ।
ਹੂੰ।
ਰੋਜ਼ ਦੀ ਰੋਜ਼ ਦੁਹਰਾਓ ਵਾਪਸ ਘਰ ਆ ਕੇ, ਸਿੱਖਣ ਨਾਲ ਕਮਜ਼ੋਰ ਆਧਾਰ ਹੋ ਨਹੀਂ ਸਕਦਾ।
ਵਾਹ।
ਇਹ ਸਾਜ਼ਿਸ਼ ਹੁੰਦੀ ਹੈ ਚੁਣੇ ਲੋਕਾਂ ਦੀ।
ਹੂੰ।
ਇਹ ਸਾਜ਼ਿਸ਼ ਹੁੰਦੀ ਹੈ ਗਿਣੇ ਚੁਣੇ ਲੋਕਾਂ ਦੀ, ਨਹੀਂ ਤਾਂ ਉੱਪਰ ਥੱਲੇ ਬਾਜ਼ਾਰ ਹੋ ਨਹੀਂ ਸਕਦਾ।
ਵਾਹ ਜੀ ਵਾਹ, ਕਿਆ ਬਾਤ ਹੈ।
ਆਪਣੇ ਹੱਥੀਂ ਜੋ ਕਰ ਲਓ ਬਸ ਉਹੀ ਭਰੋਸਾ ਹੈ।
ਹੂੰ।
ਆਪਣੇ ਹੱਥੀਂ ਜੋ ਕਰ ਲਓ ਬਸ ਉਹੀ ਭਰੋਸਾ ਹੈ, ਦੂਜਿਆਂ ਭਰੋਸੇ ਕਾਰੋਬਾਰ ਹੋ ਨਹੀਂ ਸਕਦਾ।
ਹੂੰ।
ਜਿਸ ਨੇ ਸ਼ਾਨਦਾਰ ਇਤਿਹਾਸ ਲਈ ਕੁਰਬਾਨੀਆਂ ਕੀਤੀਆਂ,
ਕਿਆ ਬਾਤ ਹੈ, ਬਿਲਕੁਲ।
ਜਿਸ ਨੇ ਸ਼ਾਨਦਾਰ ਇਤਿਹਾਸ ਲਈ ਕੁਰਬਾਨੀਆਂ ਕੀਤੀਆਂ, ਉਹ ਨੌਜਵਾਨ ਮਜਬੂਰ ਬੇਕਾਰ ਹੋ ਨਹੀਂ ਸਕਦਾ।
ਹੂੰ ਵਾਹ ਜੀ ਵਾਹ।
ਜਦ ਤੱਕ ਲਾਪਰਵਾਹੀ ਤੇ ਮਨ 'ਚ ਹੰਕਾਰ ਨਾ ਹੋਣ ਤਾਂ,
ਹੂੰ
ਜਦ ਤੱਕ ਲਾਪਰਵਾਹੀ ਤੇ ਮਨ 'ਚ ਹੰਕਾਰ ਨਾ ਹੋਣ ਤਾਂ, ਤਦ ਤੱਕ ਸ਼ਿਕਾਰੀ ਦਾ ਸ਼ਿਕਾਰ ਹੋ ਨਹੀਂ ਸਕਦਾ।
ਵਾਹ।
ਗਗਨ ਜੀ ਲਾਸਟ ਹੈ।
ਹੂੰ ਹੂੰ
ਜਦ ਤੱਕ ਪੁਖ਼ਤਾ ਜਾਣਕਾਰੀ ਕੋਲ ਨਾ ਹੋਵੇ ਜਗਵੰਤ,
ਹੂੰ
ਜਦ ਤੱਕ ਪੁਖ਼ਤਾ ਜਾਣਕਾਰੀ ਕੋਲ ਨਾ ਹੋਵੇ ਜਗਵੰਤ, ਤਦ ਤੱਕ ਸ਼ਾਂਤੀਪੂਰਵਕ ਵਿਚਾਰ ਹੋ ਨਹੀਂ ਸਕਦਾ।
ਵਾਹ
ਆਲੋਚਨਾ ਤੋਂ ਬਿਨਾਂ ਸੁਧਾਰ ਹੋ ਨਹੀਂ ਸਕਦਾ, ਨਿਮਰਤਾ ਤੋਂ ਬਿਨਾਂ ਵਿਚਾਰ ਹੋ ਨਹੀਂ ਸਕਦਾ, ਨਿਮਰਤਾ ਤੋਂ ਬਿਨਾਂ ਵਿਚਾਰ ਹੋ ਨਹੀਂ ਸਕਦਾ। ਜੀ ਗਗਨਦੀਪ।
ਵਾਹ, ਕਿਆ ਬਾਤ ਹੈ ਜਗਵੰਤ ਜੀ, ਵਾਕਈ ਗੱਲ ਸਹੀ ਹੈ, ਨਿਮਰਤਾ ਤੋਂ ਬਿਨਾਂ ਵਿਚਾਰ ਹੋ ਨਹੀਂ ਸਕਦਾ। ਵਿਚਾਰ ਦੇ ਵਾਸਤੇ ਨਿਮਰਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਨਿਮਰਤਾ ਹੋਊਗੀ ਤਾਂ ਹਲੀਮੀ ਦੇ ਨਾਲ, ਠਰਮੇ ਦੇ ਨਾਲ ਤੁਸੀਂ ਕਿਸੇ ਵੀ ਗੱਲ ਤੇ ਸੋਹਣੀ ਸੋਚ ਵਿਚਾਰ ਕਰ ਸਕਦੇ ਹੋ। ਸੋ ਬਾ ਕਮਾਲ ਅਲਫਾਜ਼ ਤੇ ਬੜੇ ਸੋਹਣੇ ਸ਼ਬਦ ਜੋ ਤੁਸੀਂ ਆਪਣੇ ਜਿਹੜੇ ਹੈ ਮੋਤੀਆਂ ਦੀ ਮਾਲਾ ਵਾਂਗੂ ਪਿਰੋ ਕੇ ਸਾਡੇ ਇਸ ਵਿਹੜੇ ਦੇ ਵਿੱਚ ਪਹੁੰਚੇ, ਬਹੁਤ ਵਧੀਆ ਲੱਗਿਆ। ਜਗਵੰਤ ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਨਾਲ ਜੁੜਨ ਦੇ ਲਈ, ਸਾਂਝ ਬਣਾਉਣ ਦੇ ਲਈ, ਸਾਡੇ ਇਸ ਵਿਹੜੇ ਦੇ ਵਿੱਚ ਆਉਣ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ
ਸਾਰੇ ਸਾਰਿਆਂ ਨੂੰ ਫਿਰ ਇੱਕ ਵਾਰੀ ਸਤਿ ਸ੍ਰੀ ਅਕਾਲ ਜੀ।
ਜੀ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ ਜਗਵੰਤ ਜੀ। ਬਹੁਤ ਸਾਰੇ ਭੈਣ ਭਰਾ ਜਿਨ੍ਹਾਂ ਦੇ ਵੱਲੋਂ ਬੜੇ ਸਾਰੇ ਸੁਨੇਹੇ ਪਹੁੰਚ ਰਹੇ ਨੇ ਤੁਹਾਡੀ ਕਲਾਕਾਰੀ ਨੂੰ ਪਸੰਦ ਕਰਨ ਦੇ ਲਈ, ਬਹੁਤ ਸਾਰੇ ਸੁਨੇਹੇ ਨੇ ਜਿਨ੍ਹਾਂ ਦੀ ਮੈਂ ਸਾਂਝ ਪਾਉਣੀ ਆ, ਪਰ ਸਮਾਂ ਬੜੀ ਤੇਜ਼ ਰਫ਼ਤਾਰ ਨਾਲ ਅੱਗੇ ਵੱਧਦਾ ਜਾਂਦਾ। ਤੋ ਹਮੇਸ਼ਾ ਸੋਚਦੇ ਨੇ ਡੇਢ ਘੰਟੇ ਦਾ ਪ੍ਰੋਗਰਾਮ ਕਰਾਂਗੇ, ਪਰ ਪਤਾ ਹੀ ਨਹੀਂ ਲੱਗਦਾ ਦੋ ਘੰਟਿਆਂ ਨੂੰ ਕਦੋਂ ਟੱਚ ਕਰ ਜਾਂਦਾ, ਕਦੋਂ ਛੂ ਜਾਂਦਾ। ਸੋ ਅੱਜ ਬਹੁਤ ਸਾਰੀਆਂ।